ਆਓ ਜੀ, ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਅੱਜ ਆਪਾਂ ਪਸ਼ੂਆਂ ਲਈ ਛੱਪੜ ਤਿਆਰ ਕਰ ਰਹੇ ਹਾਂ ਤੇ JCB ਨਾ ਮਿਲਣ ਦੇ ਕਾਰਨ ਹੱਥੀਂ ਮੰਡ ਗਏ ਚੋਬਰ ਤੇ ਕਹਿੰਦੇ ਵੀ ਹੱਥੀਂ ਪੱਟਾਂਗੇ, ਹੋ ਸਕਦਾ ਹੈ ਬੱਦਲਵਾਈ ਤੇ ਭਾਰੀ ਮੀਂਹ ਵੀ ਆ ਸਕਦਾ ਹੈ, ਕਿਉਂਕਿ ਮਸਾਂ ਦਿਲ ਕੱਢਿਆ। ਤੇ ਜ਼ਿਆਦਾ ਤਾਂ ਪੱਟਣਾ ਨਹੀਂ, 20 ਬਾਈ 20 ਦੇ ਪੱਟਣਾ ਹੈ ਤੇ 3 ਫੁੱਟ ਡੂੰਘਾ ਹੈ। ਕਰਤਾ ਕੰਮ ਸਟਾਰਟ। ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਆ ਤੁਹਾਨੂੰ ਸਾਰੇ ਦਿਨ ਦੀ ਕਾਰਵਾਈ। ਅੱਜ ਪੱਟਦੇ ਆ ਛੱਪੜ। ਸ਼ਾਬਾਸ਼ ਮੁੰਡਿਓ, ਸ਼ਾਬਾਸ਼। ਆ ਗਿਆ ਮੈਂ, ਕਹੀ ਮੇਰੇ ਹੱਥ 'ਚ ਹੀ ਆ। ਲਓ ਜੀ, ਆਹ ਪੱਟਣਾ ਹੈ। ਨਿੱਜਰ ਹੈ। ਬੰਦਾ ਆਇਆ ਸਾਡੇ ਕੋਲ, ਕਹਿੰਦਾ ਮੰਡ ਜੋ ਕਹੇ ਲੈ ਕੇ। ਕਹਿੰਦਾ ਹੁਣ ਤਾਂ ਨਿਬੇੜਿਆ ਆਉਂਦਾ ਠੰਡੇ ਠੰਡੇ। ਤੇ ਆਹ ਦਰਖਤ ਲਾਏ ਹੋਏ ਆਪਣੇ ਸੁੱਖ ਨਾਲ, ਤੇ ਇੱਕ ਹੋਰ ਲਾ ਦਾਂਗੇ ਨਾਲ ਆਸੇ ਪਾਸੇ, ਤੇ ਜਗ੍ਹਾ ਬਹੁਤ ਬਚਣੀ ਹੈ। ਤੇ ਵਾਧੂ ਦਰਖਤ ਲਾ ਦੇਣੇ, ਜੰਗਲ ਬਣਾ ਦੇਣਾ ਬੈਠਣ ਨੂੰ ਪਸ਼ੂਆਂ ਦੇ, ਤੇ ਆਰਾਮ ਨਾਲ ਛਾਵੇਂ ਬੈਠੇ ਰਿਹਾ ਕਰਨਗੇ ਸਾਰਾ ਦਿਨ। ਲਓ ਜੀ, ਖਿੱਚਤਾ ਕੰਮ ਚੋਬਰੋ। ਇੱਧਰੋਂ ਨਿਬੇੜ ਲਿਆ ਇੰਨਾ। ਬੰਦੇ ਅਸੀਂ ਤਿੰਨ ਆ ਤੇ ਇੱਕ ਬੰਦਾ ਸਾਡਾ ਸਪਰੇਅ ਕਰਨ ਗਿਆ ਤੇ ਖੇਤ ਹੀ ਬਹਿ ਗਿਆ, ਮੁੜਿਆ ਹੀ ਨਹੀਂ ਉਹ। ਹੈਂ, ਘਾਹ ਮਚਾ ਕੇ ਆਊਗਾ। ਕਾਕਾ ਖੱਬਲ ਤੇ ਸਪਰੇਅ ਕਰਨ ਗਿਆ ਕੱਖਾਂ ਵਾਲੀ, ਕਹਿੰਦਾ ਜਿੰਨਾ ਚਿਰ ਮੱਚਦਾ ਨਹੀਂ, ਓਨਾ ਚਿਰ ਕੋਲੇ ਬੈਠ ਕੇ ਮਚਾ ਕੇ ਫੇਰ ਆਊਗਾ। ਤੇ ਇੱਧਰੋਂ ਲੱਗੇ ਹੋਏ ਆ। ਤੇ ਜਿਹੜਾ ਲੰਘਦਾ ਟੱਪਦਾ ਕੇਰਾਂ ਦੇਖਦਾ ਵੀ ਕੀ ਪੰਗਾ ਜਿਹਾ ਲਈ ਬੈਠੇ ਆ ਇਹ। ਕੇਰਾਂ ਤਾਂ ਅੱਖਾਂ ਜਿਹੀਆਂ ਕੱਢ ਕੇ ਝਾਕਦਾ ਅਗਲਾ, ਮੈਂ ਕਿੱਥੇ ਉਹ ਮਰੀ ਜਾਂਦੇ, JCB ਨਾਲ ਕਢਾਉਣ ਦੇ। ਉਹ ਭਰਾਵੋ, JCB ਪਤਾ ਕੀਤੀ, ਤਿੰਨ ਚਾਰ ਬੰਦਿਆਂ ਨੂੰ ਪੁੱਛਿਆ ਸੀ, ਕੋਈ ਲੱਗਿਆ ਹੀ ਨਹੀਂ ਆਖੇ ਯਾਰ। ਹਾਰ ਕੇ ਆਪ ਹੀ ਮੰਡੇ ਆ। ਉਹਦਾ ਮੁੰਡੇ ਵੀ ਡਰੀ ਜਾਂਦੇ, ਉਹ ਤੁਹਾਡੇ ਨਹਾਉਣ ਖਾਤਰ ਬਣਾਉਣੇ ਆ ਇਹ। ਲਓ ਜੀ, ਇੰਨਾ ਖਿੱਚਤਾ ਕੰਮ। ਤੇ ਬੰਦਾ ਇੱਕ ਸਵੇਰ ਦਾ ਸਪਰੇਅ ਕਰਨ ਗਿਆ ਸੀ, ਕਹਿੰਦਾ ਮੈਂ ਘੰਟੇ 'ਚ ਮੁੜ ਆਊਂ, ਤੇ ਹਜੇ ਬੌੜਿਆ ਨਹੀਂ, ਕਿਉਂਕਿ ਆਹ ਜਿਹੜੇ ਪੱਕੇ ਦੇ ਕਹੇ ਆ ਤੇ ਆਹ ਬੱਠਲ ਹੈ ਤੇ ਕਾਲੀ ਜਿਹੀ ਮਿੱਟੀ ਹੈ, ਇਹ ਡਰਾਉਂਦੀ ਹੈ। ਨਾ ਪੁੱਤ ਓਏ। ਤੇ ਇਧਰੋਂ ਬਲੌਗਰ ਸਾਹਿਬ ਨੇ ਵੀ ਵੀਡੀਓ ਦੇਖ ਕੇ ਬਾਹਰ ਆ ਗਿਆ, ਕਹਿੰਦਾ ਵੀਡੀਓ ਬਣਾਉਣੀ ਹੈ। ਤੇ ਮਾਹੌਲ ਦੇਖਿਓ ਕਿਵੇਂ ਆ, ਦਰਖਤ ਦਰਖਤ ਦੱਸਿਓ, ਘੱਟ ਹੋਏ ਤਾਂ ਦੱਸ ਦਿਓ, ਹੋਰ ਲਾ ਦਿਆਂਗੇ ਆਪਾਂ। ਦਰਖਤ ਜਿਹੜਾ ਉੱਗਰਿਆ ਇੱਕ ਵਾਰੀ, ਉਹ ਆਪਾਂ ਕਦੇ ਪੱਟਿਆ ਨਹੀਂ ਤੇ ਨਵੇਂ ਲਾਏ ਆ, ਤੇ ਨਵੇਂ ਲਾ ਰਹੇ ਆ ਇੱਧਰ ਹੋਰ। ਤੇ ਆਹ ਛੱਪੜ ਤਿਆਰ ਕਰ ਰਹੇ ਆ। ਇੱਧਰ ਵੀ ਦਰਖਤ ਲਾਏ ਸੀਗੇ ਕੁਛ, ਪਾਣੀ ਬਾਹਲਾ ਕਰਕੇ ਸੁੱਕ ਗਏ ਤੇ ਇੱਥੇ ਹੋਰ ਲਾਉਣੇ ਆ। ਆਹ ਦੇਖੋ, ਝੱਖੜ ਦੇ ਰਾਤ ਤੋੜਤਾ ਸਫੈਦਾ। ਕਰਦੇ ਆ ਤਿਆਰੀ।
ਇਹ ਛੱਪੜ ਆ ਜਿਹੜਾ, ਇਹ ਛੱਪੜ ਬਾਰੇ ਤੁਹਾਨੂੰ ਦੱਸ ਦਿੰਦਾ, ਇਹਦਾ ਜਿਹੜਾ ਹਿਸਟਰੀ ਦੱਸਦਾ ਛੱਪੜ ਦੀ। ਇਹ ਛੱਪੜ 1988 ਵੇਲੇ ਜਦੋਂ ਆਪਾਂ ਮਕਾਨ ਪਾਇਆ ਇੱਧਰ, 1988 ਵੇਲੇ ਮਕਾਨ ਪਾਇਆ, ਉਦੋਂ ਇਹ 'ਚ ਗਾਰਾ ਬਣਾਇਆ ਸੀ ਮਕਾਨ ਲਈ ਤੇ ਗਾਰੇ 'ਚ ਚਿਣਿਆ ਉਦੋਂ ਦਾ ਮਕਾਨ ਆਪਣੇ 1988 ਵੇਲੇ ਦਾ। ਤੇ ਉਦੋਂ ਇਹ ਤਿਆਰ ਕੀਤਾ ਸੀ ਛੱਪੜ। ਉਦੋਂ ਇੱਧਰੋਂ ਪਾਣੀ ਖਾਲ ਸੀਗਾ ਇੱਥੇ ਤੇ ਉਹ 'ਚੋਂ ਪਾਣੀ ਆਉਂਦਾ ਹੁੰਦਾ ਸੀ, ਇੱਥੇ ਪਾਣੀ ਤਿਆਰ ਕਰਕੇ ਗਾਰਾ ਅੰਦਰ ਜਾਂਦਾ ਹੁੰਦਾ ਸੀਗਾ। ਤੇ ਮੁੜ ਕੇ ਅਸੀਂ ਮੈਸਾਂ ਨਵ੍ਹਾਉਣ ਲੱਗ ਗਏ ਸੀ, ਮੱਝਾਂ ਨਵ੍ਹਾਉਣ ਲੱਗੇ ਜਦੋਂ, ਤੇ 2015 'ਚ ਉੱਧਰ ਬਾਗਲ ਪੈ ਗਿਆ ਤੇ ਇੱਧਰ ਮੱਝਾਂ ਆਉਣੀਆਂ ਬੰਦ ਹੋ ਗਈਆਂ ਸੀਗੀਆਂ। ਤੇ 2015 ਤੋਂ ਲੈ ਕੇ ਹੁਣ ਤੱਕ ਯਾਨੀ ਕਿ 10 ਸਾਲ ਦੇ ਨੇੜੇ ਹੋ ਗਿਆ, ਇਹ ਬੰਦ ਸੀਗਾ, ਯਾਨੀ ਕਿ ਇਹ 'ਚ ਗੰਦਾ ਪਾਣੀ ਆਉਂਦਾ ਸੀਗਾ। ਤੇ ਅੱਜ ਇਹਦੀ ਸੁਣੀ ਗਈ ਹੈ 10-11 ਸਾਲਾਂ ਬਾਅਦ, 12 ਸਾਲਾਂ ਬਾਅਦ ਕਹਿੰਦੇ ਰੂੜੀ ਸੁਣੀ ਜਾਂਦੀ ਹੈ ਤੇ ਛੱਪੜ ਦੀ ਵੀ ਸੁਣੀ ਗਈ ਹੈ। ਤੇ ਇਹਨੂੰ ਹੁਣ ਪੱਕਾ ਕਰਨ ਦੀ ਵਿਉਂਤ ਕਰ ਰਹੇ ਹਾਂ ਤੇ ਜਿੱਦੇ ਪੱਕਾ ਕੀਤਾ ਉੱਦੇ ਵੀ ਤੁਹਾਨੂੰ ਦੱਸਾਂਗੇ। ਤੇ ਕਿਵੇਂ ਲੱਗਿਆ ਕੰਮ ਦੱਸਿਓ ਜਰੂਰ। ਲਓ ਜੀ, ਦੁਪਹਿਰ ਦੀ ਰੋਟੀ ਤੋਂ ਬਾਅਦ ਰੋਟੀ ਕਰਨ ਲਈ ਦੁਬਾਰੇ ਪਹੁੰਚ ਚੁੱਕੇ ਹਾਂ ਛੱਪੜ ਦੇ ਵਿੱਚ। ਇੱਧਰੋਂ ਕੱਢਤਾ ਤੇ ਇੱਧਰੋਂ ਕੱਢਤਾ, ਆਹ ਰਹਿ ਗਿਆ, ਹੁਣ ਚੱਲ ਰਹੀ ਹੈ ਇਹਦੀ ਕਢਾਈ। ਤੇ ਜਿਹੜਾ ਵੀ ਜਾਂਦਾ ਕਿਹੜਾ ਤਾਂ ਐਂ ਕਰੀ ਕੀ ਜਾਂਦੇ ਇਹ। ਪਹਿਲਾਂ ਜ਼ਮਾਨੇ 'ਚ ਬੱਠਲਾਂ ਨਾਲ ਕੱਢਦੇ ਹੁੰਦੇ ਸੀਗੇ ਛੱਪੜ। ਕਿਹੜਾ ਝਾਕਦੇ ਆ ਮੁੜ ਮੁੜ ਕੇ, ਕਰੀ ਕੀ ਜਾਂਦੇ ਇਹ। ਕੰਮ ਅਸੀਂ ਉਹ ਕੀਤੇ ਜਿਹੜੇ ਲੋਕਾਂ ਨੇ ਛੱਡ ਤੇ। ਆਹ ਰਹਿ ਗਿਆ ਜੀ। ਹੁਣ ਆਪਾਂ ਇੱਧਰੋਂ ਅੱਜ ਨੇਪਰੇ ਚਾੜ੍ਹਦੇ ਹਾਂ ਕੰਮ ਤੇ ਬੰਦੇ ਜਿਹੜੇ ਗਵਾਚੇ ਸੀ ਉਹ ਵੀ ਪਹੁੰਚ ਚੁੱਕੇ ਆ। ਲੁਕੇ ਛੁਪੇ ਜਿਹੜੇ ਸਾਰੇ ਡੱਡੂ ਵਾਲਾ, ਇਹ ਜਦੋਂ ਗਾਰ ਕੱਢਦੇ ਨਾ ਗਾਰ, ਜਿਵੇਂ ਗਾਰ 'ਚ ਡੱਡੂ ਨਹੀਂ ਲੁਕਦਾ ਹੁੰਦਾ, ਸਿਰ ਦਿੰਦਾ ਥੱਲੇ ਨੂੰ ਗਾਰ 'ਚ, ਇਹ ਸਿਰ ਦੇ ਗਏ ਸੀਗੇ ਖੇਤ ਜਾ ਕੇ ਗਾਰਾਂ 'ਚ। ਲਓ ਵੀ ਮੁੰਡਿਓ।
ਬੰਦਾ ਭਾਈ ਬੋੜਾ ਨਹੀਂ।
ਬਈ ਮੰਡ ਕੇ ਚੋਬਰ ਰੋਟੀ ਖਾ ਕੇ, ਇੱਕ ਮੁੰਡਾ ਨਵਾਂ ਫਸਾਇਆ ਅੱਜ, ਤੜਕੇ ਦਾ ਭੱਜਿਆ ਫਿਰਦਾ ਸੀ। ਹਾਂ, ਆ ਕੇ ਹਵਾ ਹਵਾ ਕਰੀ ਜਾਂਦਾ ਆ ਕੇ ਮੈਂ ਉੱਥੇ ਬੈਠ। ਲਓ ਜੀ, ਅੱਜ ਇੰਨਾ ਕੱਢਤਾ, ਘੱਟੋ ਘੱਟ 5 ਫੁੱਟ ਡੂੰਘਾ ਹੋ ਗਿਆ ਹੋਊ ਨਾ। ਇਹ ਸੀਗਾ ਗਾਰਾ ਤੇ ਹੁਣ ਇਹਨੂੰ ਇਹ 'ਚ ਦੂਜੀ ਮਿੱਟੀ ਪਾ ਕੇ ਉੱਚਾ ਕਰਨਾ ਪਊ ਵੀ 3 ਕੁ ਫੁੱਟ, 3-4 ਫੁੱਟ ਰਹਿ ਜੇ। ਪੰਜ ਮੈਸਾਂ ਡੁੱਬਣ ਲੱਗ ਗਈਆਂ।
ਅੱਧਾ ਫੁੱਟ ਤਾਂ ਆਪਾਂ ਪਾਣੀ ਥੱਲੇ ਰੱਖ
ਤੇ ਉਹ ਉੱਥੇ JCB ਨਾਲ ਕਢਾਇਆ ਸੀ ਪਹਿਲਾਂ ਪਿਛਲੇ ਤੋਂ ਪਿਛਲੇ ਸਾਲ, ਤੇ ਉੱਥੇ ਦਲਦਲ ਟਾਈਪ ਸੀਗਾ। ਤੇ ਹੁਣ ਕੀ ਗੱਲ ਹੋਈ?
ਕਿੱਧਰ ਜਾਣਾ? ਤੜਕੇ ਦਾ ਲੈਂਦਾ ਸੀ ਪੰਗੇ, ਹੁਣ ਆ ਇੱਥੇ ਹਰ ਬਰੋਬਰ ਆ।
ਭੱਜਦਾ ਛੱਡ ਕੇ ਕੰਮ।
ਇੱਥੋਂ ਦੀ ਭੱਜੂਗਾ ਵੀਰੋ, ਇੱਥੋਂ ਦੀ ਇਹ।
ਹੋਰ ਆ ਖਾਂ।
ਆਓ ਜਾਂਦਾ। ਪੰਗੇ ਸਾਡੇ ਨਾਲ ਤੇ ਭੱਜਣਾ ਪਿੱਛੋਂ।
ਭਜਾ ਹੱਥ ਖੜੇ ਕਰਾ ਦੇ, ਹੋ ਜਾਂਦਾ। ਲਓ ਜੀ, ਅੱਜ ਦੇ ਕੰਮ ਦੀ ਕਰਦੇ ਹਾਂ ਸਮਾਪਤੀ ਤੇ ਕੱਲ ਦੀ ਕੱਲ ਦੇਖੀ ਜਾਊ। ਅੱਜ ਬਹੁਤ ਝੁੱਟ ਲੱਗ ਗਿਆ ਤੇ ਬਣਾਉਣੇ ਆ ਛੱਪੜ, ਸਵਰਗ ਹੀ ਬਣ ਜੂ ਮੈਸਾਂ ਲਈ ਦਾ।